ਕਹਿੰਦੇ ਨੇ ਜਦ ਨਫ਼ਰਤ ਮਨ ਵਿੱਚ ਘਰ ਕਰ ਜਾਵੇ ਨਾ, ਤਾਂ ਫਿਰ ਰਿਸ਼ਤੇ ਵੀ ਉਹਦੇ ਅੱਗੇ ਕੁਝ ਨਹੀਂ ਰਹਿੰਦੇ। ਮੋਗਾ ਜ਼ਿਲ੍ਹੇ ਦੇ ਪਿੰਡ ਗੱਟੀ ਜੱਟਾਂ ਵਿੱਚ ਰਹਿੰਦੇ ਸੁਰਜੀਤ ਸਿੰਘ ਦੇ ਤਿੰਨ ਪੁੱਤਰ ਸਨ। ਸਭ ਤੋਂ ਛੋਟਾ ਸੀ ਦਿਲਬਾਗ ਤੇ ਸਭ ਤੋਂ ਵੱਡਾ ਸੀ ਬਲਵਿੰਦਰ। ਸਾਰੇ ਹੀ ਵੱਖ-ਵੱਖ ਰਹਿੰਦੇ ਸੀ। ਸੁਰਜੀਤ ਤੇ ਉਹਦੀ ਪਤਨੀ ਛੋਟੇ ਮੁੰਡੇ ਦਿਲਬਾਗ ਕੋਲ ਰਹਿੰਦੀ ਸੀ, ਪਰ ਜ਼ਮੀਨ ਜਾਇਦਾਦ ਨੂੰ ਲੈ ਕੇ ਘਰ ਵਿੱਚ ਕਲੇਸ਼ ਹੋਇਆ ਤੇ ਦਿਲਬਾਗ ਨੇ ਆਪਣੇ ਮਾਤਾ-ਪਿਤਾ ਨੂੰ ਘਰੋਂ ਕੱਢ ਦਿੱਤਾ। ਉਹ ਆਪਣੇ ਵੱਡੇ ਮੁੰਡੇ ਬਲਵਿੰਦਰ ਕੋਲ ਜਾ ਕੇ ਰਹਿਣ ਲੱਗ ਪਏ। ਦਿਲਬਾਗ ਨੇ ਦਿਲ ਵਿੱਚ ਖਾਰ ਰੱਖੀ ਤੇ ਚੌਦਾਂ ਜੁਲਾਈ ਦੀ ਗੱਲ ਹੈ, ਜਦੋਂ ਬਲਵਿੰਦਰ ਸਿੰਘ ਆਪਣੀ ਪਤਨੀ ਤੇ ਧੀ ਦੇ ਨਾਲ ਗੇਟ ਵਿੱਚ ਖੜਾ ਸੀ। ਉੱਥੇ ਦਿਲਬਾਗ ਸਿੰਘ ਆਪਣੀ ਘਰਵਾਲੀ ਨਾਲ ਕਾਰ ਵਿੱਚ ਆਉਂਦਾ। ਨਫ਼ਰਤ ਇੰਨੀ ਵੱਧ ਗਈ ਸੀ ਕਿ ਉਸਨੇ ਗੱਡੀ ਰੋਕੀ, ਆਪਣੀ ਘਰਵਾਲੀ ਨੂੰ ਥੱਲੇ ਲਾਇਆ ਤੇ ਤੇਜ਼ ਰਫ਼ਤਾਰ ਨਾਲ ਕਾਰ ਚਲਾ ਕੇ ਆਪਣੇ ਭਰਾ ਤੇ ਉਸਦੇ ਪਰਿਵਾਰ ਉੱਤੇ ਚਾੜ੍ਹ ਦਿੱਤੀ। ਇਹ ਸਭ ਕੁਝ C C T V ਕੈਮਰੇ ਵਿੱਚ ਕੈਦ ਹੋ ਗਿਆ। ਤੁਸੀਂ ਇਹ ਕਲਿੱਪ ਸਾਡੇ X account ਤੇ ਜਾ ਕੇ ਦੇਖ ਸਕਦੇ ਹੋ, ਲਿੰਕ ਤੁਹਾਨੂੰ ਬਾਇਓ 'ਚ ਮਿਲ ਜੂਗਾ। ਖੁਸ਼ਕਿਸਮਤੀ ਨਾਲ ਪਰਿਵਾਰ ਬਚ ਗਿਆ, ਪਰ ਸੱਟਾਂ ਗੰਭੀਰ ਹੋਣ ਕਾਰਨ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਨੇ ਦਿਲਬਾਗ ਤੇ ਉਸ ਦੀ ਪਤਨੀ ਦੇ ਖਿਲਾਫ ਕਤਲ ਦੀ ਕੋਸ਼ਿਸ਼ ਮਾਮਲੇ ਵਿੱਚ ਧਾਰਾ ਤਿੰਨ ਸੌ ਸੱਤ ਹੇਠ ਮਾਮਲਾ ਦਰਜ ਕਰ ਲਿਆ। ਇਹ ਕੇਵਲ ਇੱਕ ਪਰਿਵਾਰ ਦੀ ਕਹਾਣੀ ਨਹੀਂ, ਪਿੰਡ-ਪਿੰਡ ਇਹੀ ਹਾਲ ਹੋਇਆ ਪਿਆ। ਤੁਸੀਂ ਦੱਸੋ, ਪੈਸੇ ਦੀ ਕੀਮਤ ਰਿਸ਼ਤੇ ਨਾਲੋਂ ਜ਼ਿਆਦਾ ਆ?